ਨੋਟੀਫਿਕੇਸ਼ਨ ਆ ਗਿਆ ਤੇ ਜਦੋਂ ਇਧਰੋਂ ਕਿੱਕ ਵੱਜ ਗਈ ਤੇ ਨਾਲ ਦੀ ਨਾਲ ਜਿਹੜਾ ਅਲਾਰਮ ਆਗਾ ਉਹ ਵੱਜੂਗਾ। ਦੇਖੋ ਜੀ, ਇਹਦੇ ਪਤਾ ਲੱਗ ਗਿਆ ਵੀ ਬੰਦਾ ਤੁਹਾਡਾ ਜਿਹੜਾ ਹੋਰ ਗੈਰ ਚਲਾਉਣ ਲੱਗ ਗਿਆ ਮੋਟਰਸਾਈਕਲ। ਰਿੰਗ ਦਾ ਨਾ ਪੂਰਾ ਤੇ ਛੋਟਾ ਸਿਸਟਮ ਹੈਗਾ, ਇਹਦਾ ਪਤਾ ਵੀ ਨਹੀਂ ਲੱਗਣਾ ਵੀ ਗੱਡੀ ਦੇ ਵਿੱਚ ਜਾਂ ਟਰੈਕਟਰ ਤੇ ਜਾਂ ਮੋਟਰਸਾਈਕਲ ਤੇ ਕਿੱਥੇ ਲੱਗੀ।
17 ਕਿਲੋਮੀਟਰ ਦੀ ਸਪੀਡ ਤੇ ਮੋਟਰਸਾਈਕਲ ਚੱਲਦਾ ਪਿਆ ਅੱਜ। ਸਪੀਡ ਆ ਗਈ। ਉਧਰੋਂ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਬਾਈ ਆ ਰਿਹਾ।
ਚਾਬੀ ਆਉਣ ਹੈ, ਮੈਂ ਤੁਹਾਨੂੰ ਦੁਬਾਰਾ ਵੀ ਦਿਖਾ ਦਿੰਦਾ। ਦੇਖੋ, ਇਹ ਸਟਾਰਟ ਨਹੀਂ ਹੋਊਗਾ, ਪਰ ਜਦੋਂ ਬਾਈ ਦੁਬਾਰਾ ਉਧਰੋਂ ਲੌਕ ਨੂੰ ਔਨ ਕਰ ਦੂਗਾ, ਵੀਰੇ ਕਰਿਓ ਇੱਕ ਵਾਰ। ਆਹ ਦੇਖੋ ਜੀ,
ਆਹ ਲਓ ਜੀ, ਆਹ ਵੇਖੋ ਸਾਰੇ ਜਾਣੇ, ਇੱਥੇ ਲੌਕ ਹੈ ਜੀ, ਇਹਨੂੰ ਮੈਂ ਅਨਲੌਕ ਕਰੂੰਗਾ।
ਜੀ, ਅਨਲੌਕ ਹੋ ਗਿਆ ਵੀਰੇ।
ਅਨਲੌਕ ਹੋ ਗਿਆ ਜੀ। ਹੁਣ ਮਾਰੋ ਕੇ।
ਤੇ ਹੁਣ ਮੈਂ ਕਿੱਕ ਮਾਰਦਾ ਦੁਬਾਰਾ, ਮੋਟਰਸਾਈਕਲ ਸਟਾਰਟ ਹੈ। ਵਿੱਚ
ਹੋਰ ਵੀ ਵੀਰੇ ਇਹਦੇ ਵਿੱਚ ਬਹੁਤ ਜ਼ਿਆਦਾ ਅਪਡੇਸ਼ਨਸ ਆਪਾਂ ਕੀਤੀਆਂ ਨੇ।
ਜੀ।
ਜਿਵੇਂ ਤਾਂ ਮੰਨ ਲਓ ਗੱਡੀ ਦੇ ਆਪਣੇ ਸ਼ੀਸ਼ੇ ਇੰਨੇ ਇੰਨੇ ਖੁੱਲ੍ਹੇ ਰਹਿ ਗਏ।
ਜੀ
ਗਰਮੀਆਂ ਦੇ ਵਿੱਚ ਆਪਾਂ ਨੂੰ ਆਦਤ ਆ ਚੱਲ ਹਵਾ ਕ੍ਰੋਸ ਹੋ ਜੂਗੀ ਹਨਾ, ਗੱਡੀ 'ਚ ਗੈਸ ਨਹੀਂ ਬਣਦੀ ਗੀ, ਇੰਨੇ ਇੰਨੇ ਸ਼ੀਸ਼ੇ ਖੁੱਲ੍ਹੇ ਰਹਿ ਗਏ।
ਜੀ ਜੀ।
ਤੇ ਫੋਨ ਤੋਂ ਤੁਸੀਂ ਆਪਦੇ ਗੱਡੀ ਲੌਕ ਕਰਕੇ ਚਲੇ ਗਏ ਅੰਦਰ, ਫੋਨ 'ਤੇ ਨਾਲ ਹੀ ਨੋਟੀਫਿਕੇਸ਼ਨ ਆਏ ਨਾ ਤੁਹਾਡੀ ਗੱਡੀ ਦਾ ਆਹ ਜਿਹੜਾ ਸ਼ੀਸ਼ਾ ਖੁੱਲ੍ਹਾ ਰਹਿ ਗਿਆ, ਜਾ ਕੇ ਬੰਦ ਕਰੋ ਪਹਿਲਾਂ।
ਖੁੱਲ੍ਹਾ ਹੈਗਾ, ਹਾਂਜੀ ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਟਾਇਰਾਂ ਦੇ ਵਿੱਚ ਜੇ ਹਵਾ ਘੱਟ ਹੈ, ਉਹ ਵੀ ਤੁਹਾਡੇ ਫੋਨ 'ਤੇ ਨੋਟੀਫਿਕੇਸ਼ਨ ਆ ਜਾਊਗਾ ਕਿ ਤੁਹਾਡੇ ਟਾਇਰਾਂ ਦੇ ਵਿੱਚ ਹਵਾ ਘੱਟ ਹੈ।
ਹਾਂ, ਓਕੇ, ਠੀਕ ਹੈ।
ਫਿਊਲ ਮੋਨੀਟਰਿੰਗ, ਕਿ ਗੱਡੀ ਦਾ ਕਿਤੇ ਤੇਲ ਲੀਕ ਤਾਂ ਨਹੀਂ ਹੁੰਦਾ, ਕਿਤੇ ਗੱਡੀ ਦਾ ਤੇਲ ਚੋਰੀ ਤਾਂ ਨਹੀਂ ਹੋ ਰਿਹਾ, ਉਹ ਵੀ ਸਾਰਾ ਕੁਛ ਆ ਜਾਊਗਾ।
ਓਕੇ, ਅੱਛਾ, ਹੂੰ
ਅੱਜ ਦੇ ਦਿਨ ਵਿੱਚ ਤੁਹਾਡੀ ਕਿੰਨੀ ਗੱਡੀ ਚੱਲ ਗਈ, ਕਿੰਨਾ ਇਹਨੇ ਤੇਲ ਪੀ ਲਿਆ ਹੁਣ ਤੱਕ, ਪੰਜਾਬੀ 'ਚ ਕਹਿ ਦਈਏ ਕਿ ਕਿੰਨਾ ਤੇਲ ਪੀ ਲਿਆ, ਉਹ ਵੀ ਸਾਰਾ ਕੁਛ ਇਹਦੇ ਵਿੱਚ ਆ ਜਾਊਗਾ।
ਜੀ ਜੀ ਜੀ।
ਫਿਰ ਜਦੋਂ ਆਪਾਂ ਲਾਵਾਂਗੇ ਹੈ ਨਾ, ਅੱਜ ਤੋਂ 6 ਮਹੀਨੇ ਪਹਿਲਾਂ ਮੰਨ ਲਓ ਜੇ ਆਪਾਂ ਲਾਇਆ ਇਹ ਡਿਵਾਈਸ, 6 ਮਹੀਨਿਆਂ ਦੀ ਹਿਸਟਰੀ ਆ ਜਾਊਗੀ ਕਿ ਇਸ ਦਿਨ ਗੱਡੀ ਇੱਥੇ ਗਈ ਸੀ, ਇੱਥੇ ਰੁਕੀ ਸੀ, ਇੱਥੇ ਚੱਲਦੀ ਪਈ ਸੀ, ਇੱਥੇ ਇੰਨਾ ਟਾਈਮ ਖੜ੍ਹੀ ਸੀਗੀ।
ਜੀ, ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ, ਨਵੀਂ ਤਕਨੀਕ ਹੈ। ਆ ਮੇਰੇ ਹੱਥ ਦੇ ਵਿੱਚ ਇੱਕ ਸਿਸਟਮ ਦੇਖ ਰਹੇ ਹੋ ਤੇ ਇਹਦੇ ਵਿੱਚ ਫੀਚਰ ਨੇ ਜਿਹੜੇ ਬਹੁਤ ਜ਼ਿਆਦਾ ਨੇਗੇ। ਇਹ ਇੱਕ ਮੋਬਾਈਲ ਨਾਲ ਅਟੈਚ ਹੋ ਜਾਂਦਾ ਹੈਗਾ। ਇਹ ਸਿਸਟਮ ਆ ਜਿਹੜਾ ਗੱਡੀ ਤੇ, ਮੋਟਰਸਾਈਕਲ ਤੇ, ਕਪੈਨ ਤੇ, ਟਰੈਕਟਰ ਤੇ, ਮੈਂ ਕਹਿੰਦਾ ਵੀ ਹਰ ਤਰ੍ਹਾਂ ਦੇ ਸਾਧਨ ਤੇ ਜਿਹੜਾ ਇਹ ਸਿਸਟਮ ਆ ਲੱਗ ਜਾਂਦਾ ਹੈ। ਇਹਦਾ ਪੂਰਾ ਕੰਟਰੋਲ ਆ ਜਿਹੜਾ ਮੋਬਾਈਲ ਤੇ ਹੁੰਦਾ ਹੈ। ਇਹ ਇੱਕ ਨਵੀਂ ਤਕਨੀਕ ਹੈ ਜਿਹੜੀ ਇਹ ਬਾਈ ਨੇ ਲਾਂਚ ਕੀਤੀ ਹੈ। ਇਹ ਨਵਾਂ ਇੱਕ ਸਿਸਟਮ ਕਹਿ ਸਕਦੇ ਆਪਾਂ ਲੈ ਕੇ ਆ ਤੁਹਾਡੀ ਖਾਤਰ ਵੀਡੀਓ ਦੇ ਵਿੱਚ, ਤੇ ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ। ਫੀਚਰ ਇਹਦੇ ਇੰਨੇ ਕੁ ਨੇ ਵੀ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ ਭਰਾ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ?
ਸ਼ੁਭ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਹਰਕੀਰਤ ਸਿੰਘ ਹੈ ਜੀ।
ਹਰਕੀਰਤ ਜੀ।
ਹਾਂਜੀ ਹਾਂਜੀ।
ਥੋੜਾ ਜਿਹਾ ਆਪਣੇ ਬਾਰੇ ਦੱਸੋ, ਕੀ ਕੰਮ ਕਾਰ ਕਰਦੇ ਹੋ ਆਪਾਂ?
ਕੰਮਕਾਰ ਵੀਰੇ ਮੈਂ ਕੈਨੇਡਾ ਗਿਆ ਸੀਗਾ, ਸਟੱਡੀ ਕੀਤੀ ਉੱਥੇ international business management and logistics ਦੀ, ਜੋ ਕਿ ਆਪਣੇ ਉੱਥੇ ਟਰੱਕ ਟਰੁੱਕ ਚੱਲਦੇ ਆ, ਉਹਨਾਂ ਦੀ ਸਾਰੀ ਚੀਜ਼ ਦੀ ਪੜ੍ਹਾਈ ਜੋ ਵੀ ਹੁੰਦੀ ਆ ਹੈ ਨਾ, ਉੱਥੇ ਮੈਂ ਵੀਰੇ 3 ਸਾਲ ਰਿਹਾ ਅਤੇ ਮੈਂ ਇਹ ਨੋਟਿਸ ਕੀਤਾ ਕਿ ਗੱਡੀਆਂ ਗੁੱਡੀਆਂ ਬਹੁਤ ਜ਼ਿਆਦਾ ਚੋਰੀ ਹੁੰਦੀਆਂ ਨੇ ਉੱਥੇ ਵੀ ਅਤੇ ਆਪਣੇ ਇੱਥੇ ਵੀ। ਇੱਥੇ ਜਿਵੇਂ ਮਿੰਟ ਨਹੀਂ ਲਾਉਂਦੇ ਗੇ, ਆ ਕੇ ਮੋਟਰਸਾਈਕਲ ਨੂੰ ਚਾਬੀ ਲਾਉਂਦੇ ਆ ਅਤੇ ਭਜਾ ਕੇ ਲੈ ਜਾਂਦੇ ਆ ਅਤੇ ਬਾਅਦ 'ਚ ਬੰਦਾ ਵੇਖਦਾ ਰਹਿੰਦਾ। ਇੱਥੇ ਉੱਥੇ ਤਾਂ ਚਲੋ ਫਿਰ ਇੰਸ਼ੋਰੈਂਸ ਦਾ ਕਲੇਮ ਮਿਲ ਜਾਂਦਾ, ਇੱਥੇ ਕਿਸੇ ਨੂੰ ਕੁਛ ਨਹੀਂ ਮਿਲਦਾ।
ਜੀ।
ਕਦੇ ਬੰਦਾ ਧੱਕੇ ਹੀ ਖਾਂਦਾ ਰਹਿੰਦਾ, ਕਦੀ ਥਾਣੇ ਚਲ ਗਿਆ ਅਤੇ ਕਦੀ ਘਰੇ ਆ ਗਿਆ, ਅਤੇ ਅਖੀਰ ਦੇ ਵਿੱਚ ਉਹਨੂੰ ਪੈਸੇ ਲਾ ਕੇ ਅਤੇ ਨਵਾਂ ਵਹੀਕਲ ਲੈਣਾ ਹੀ ਪੈਂਦਾ ਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਸੋ ਉਹਨੂੰ ਆਪਾਂ ਜਦੋਂ ਮੈਂ ਇੰਡੀਆ ਆਇਆ ਵੀਰੇ, ਇੱਥੇ ਵੀ ਚਾਰ ਪੰਜਾਂ ਘਰਾਂ ਦੇ ਵਿੱਚ ਸਾਡੇ ਚੋਰੀ ਹੋ ਗਈ, ਅਤੇ ਫਿਰ ਮੈਂ ਆਪਦਾ ਹੀ ਸਿਸਟਮ ਜਿਹਾ ਲਾ ਲੂ ਕੇ ਜੁਗਾੜ ਦੇ ਫਿੱਟ ਕਰਕੇ ਸਾਰਾ ਕੁਛ ਇੱਕ ਡਿਵਾਈਸ ਰੈਡੀ ਕੀਤਾ ਆ।
ਓਕੇ
ਇਹ ਹੈਗਾ ਜੀ ਐਂਟੀ ਥੈਫਟ ਡਿਵਾਈਸ।
ਜੀ।
ਇਹ ਜਦੋਂ ਆਪਾਂ ਗੱਡੀ ਦੇ ਵਿੱਚ, ਮੋਟਰਸਾਈਕਲ 'ਤੇ, ਕਿਸੇ ਵੀ ਵਹੀਕਲ 'ਤੇ ਆਪਾਂ ਜਦੋਂ ਇੰਸਟਾਲ ਕਰ ਦਿੰਦੇ ਹਾਂ, ਆਪਾਂ ਨੂੰ ਸਾਰਾ ਡਾਟਾ ਫੋਨ ਦੇ ਵਿੱਚ ਆਉਂਦਾ ਰਹਿੰਦਾ ਆ ਕਿ ਕਿੰਨੀ ਸਪੀਡ 'ਤੇ ਆਪਣਾ ਵਹੀਕਲ ਚੱਲਦਾ ਪਿਆ, ਕਿ ਕਿੱਥੇ ਜਾ ਰਿਹਾ ਆ, ਅੱਜ ਦੇ ਦਿਨ 'ਚ ਕਿੰਨਾ ਕਿੰਨਾ ਚੱਲਿਆ, ਕਿੰਨੇ ਕਿਲੋਮੀਟਰ ਚੱਲਿਆ, ਕਿੰਨਾ ਇਹਨੇ ਫਿਊਲ ਖਾਧਾ, ਸਾਰਾ ਕੁਛ A to Z, even from point A to point B ਕਿੰਨਾ ਟਾਈਮ ਦਾ ਡਿਸਟੈਂਸ ਸੀਗਾ, ਕਿੰਨੇ ਕਿਲੋਮੀਟਰ ਚੱਲਿਆ ਅਤੇ ਕਿੰਨਾ ਟਾਈਮ ਲੱਗਾ।
ਜੀ। ਜੀ। ਹੂੰ। ਬਾਕੀ ਏਰੀਆ ਵੀ ਸਿਲੈਕਟ ਹੋ ਜਾਂਦਾ ਵੀ ਕਿੱਥੇ ਕਿੱਥੇ ਰੱਖਣਾ ਹੈ।
ਹਾਂਜੀ, ਉਹ ਜੀਓ ਫੈਂਸਿੰਗ ਹੁੰਦੀ ਹੈ ਵੀਰੇ।
ਹੂੰ ਹੂੰ
ਉਹਦੇ ਵਿੱਚ ਕੀ ਹੁੰਦਾ ਕਿ ਜਿਵੇਂ ਸਪੋਜ਼ ਆਪਾਂ ਇੱਕ ਕਲੋਨੀ ਦੇ ਵਿੱਚ ਕਰ ਲਿਆ, ਇੰਨਾ ਕੁ ਏਰੀਆ ਕਵਰ ਕਰ ਲਿਆ, ਇਸ ਤੋਂ ਬਾਹਰ ਜੇ ਜਾਊਗਾ, ਫੋਨ 'ਤੇ ਤੁਹਾਡੇ ਅਲਰਟ ਆਉਣ ਲੱਗ ਪੈਣਗੇ ਕਿ ਤੁਹਾਡੀ ਗੱਡੀ ਬਾਹਰ ਜਾ ਰਹੀ ਹੈ ਜਾਂ ਤੁਹਾਡਾ ਮੋਟਰਸਾਈਕਲ ਇਸ ਏਰੀਏ ਤੋਂ ਬਾਹਰ ਚਲਾ ਗਿਆ।
ਹੂੰ ਜੀ। ਹੂੰ
ਉਹਦੇ ਨਾਲ ਨਾਲ ਆਪਾਂ ਇਹਦੇ ਵਿੱਚ ਸਪੀਡ ਲਿਮਿਟ ਦਾ ਵੀ ਪਾਇਆ ਵਾ, ਓਵਰ ਸਪੀਡਿੰਗ ਦਾ, ਕਿ ਜੇ ਸਪੋਜ਼ ਕਰੋ ਆਪਾਂ ਗੱਡੀ ਦੀ ਲਿਮਿਟ ਆਪਦੇ ਫੋਨ 'ਤੇ 50 ਕਿਲੋਮੀਟਰ ਪਰ ਆਪਾਂ ਮਿੰਟ ਦੇ ਨਾਲ ਕਰੀਏ, ਅਤੇ ਉਹ ਕੀ ਜੇ 50 ਤੋਂ ਮੰਨ ਲਓ ਉੱਪਰ ਗਈ, 51 ਹੋਈ, 52 ਹੋਈ, 55 ਹੋਈ, ਆਪਣੇ ਫੋਨ 'ਤੇ ਅਲਰਟ ਆਉਣ ਲੱਗ ਪੈਣਗੇ ਕਿ ਤੁਸੀਂ ਗੱਡੀ ਤੇਜ਼ ਚਲਾ ਰਹੇ ਹੋ।
ਹੂੰ ਹੂੰ ਜੀ। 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 ਯਾਨੀ ਕਿ ਆਪਾਂ ਕਹਿ ਸਕਦੇ ਜਿਵੇਂ ਬੱਚੇ ਨੇ ਆਪਣੇ, ਹਨਾ, ਇੱਕ ਇਹਨੂੰ ਮਿਨੀਮਮ ਕਰਕੇ ਰੱਖ ਦਿਓ ਵੀ ਇਦੂ ਗਾਹਾਂ ਇਹ ਸਪੀਡ ਲਵੇ ਨਾ, ਇਹ ਸੇਫਟੀ ਇੱਕ ਬੱਚਿਆਂ ਦੀ ਵੀ, ਹੈ ਨਾ।
ਹਾਂਜੀ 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 ਬਿਲਕੁਲ ਬਿਲਕੁਲ
ਹੋਰ ਵੀ ਬਾਹਲੇ ਫੀਚਰ ਨੇ, ਗੱਡੀ ਫੋਨ ਤੇ ਹੀ ਬੰਦ ਹੋ ਜਾਂਦੀ ਹੈ, ਮੰਨ ਵੀ ਜੇ ਚਾਬੀ ਲਾਉਂਗੇ, ਕੋਈ ਹੋਰ ਬੰਦਾ ਚਾਬੀ ਲਾਉਂਦਾ, ਹਨਾ, ਫੇਰ ਵੀ ਪਤਾ ਲੱਗਦਾ, ਹਨਾ, ਫੋਨ ਤੇ।
ਬਿਲਕੁਲ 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 ਵੀਰੇ।
ਤੇ ਮੈਨੂੰ ਐਂ ਦੱਸੋ ਵੀ ਇਹ ਸਿਸਟਮ ਜਿਹੜਾ ਤੁਸੀਂ ਬਣਾਇਆ ਹੈਗਾ, ਕਿੰਨਾ ਕੁ ਟਾਈਮ ਲੱਗ ਗਿਆ? ਤੇ
ਇਹਨੂੰ ਵੀਰੇ ਪੂਰਾ ਇੱਕ ਸਾਲ ਲੱਗ ਗਿਆ ਬਣਾਇਆ ਨੂੰ, ਬਣਾਉਂਦੇ ਨੂੰ।
ਇੱਕ ਸਾਲ, ਇੱਕ ਸਾਲ ਦੀ ਮਿਹਨਤ ਹੈਗੀ।
ਹਾਂਜੀ ਹਾਂਜੀ ਹਾਂਜੀ
ਤੇ ਵੀਡੀਓ ਨੂੰ ਦੇਖਦੇ ਦੇਖਦੇ ਸ਼ੇਅਰ ਕਰ ਦਿਓ, ਕਿਉਂਕਿ ਇਹ ਹਰ ਘਰ ਦੀ ਇੱਕ ਜ਼ਰੂਰਤ ਹੈ। ਤੇ ਆਪਾਂ ਹੁਣ ਮਾੜਾ ਜਿਹਾ ਫੋਨ ਤੇ ਚਲਾ ਕੇ ਸਾਰਾ ਕੁਝ ਦਿਖਾਈਏ ਸਿਸਟਮ ਵਰਕ ਕਿਵੇਂ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਸਾਰਾ ਡੈਮੋ ਲੈਬ ਦਿਖਾਉਣੇ ਹੈਗੇ। ਤੇ ਬਾਈ ਨੇ ਮੋਬਾਈਲ ਆ ਜਿਹੜਾ ਕੱਢ ਲਿਆ, ਆਪਣੇ ਕੋਲ ਇੱਕ ਮੋਟਰਸਾਈਕਲ ਖੜਾ, ਇੱਕ ਕਾਰ ਖੜੀ ਆ ਨਾ। ਆਪਾਂ ਮੋਟਰਸਾਈਕਲ ਦੇ ਫੀਚਰ ਨੇ ਜਿਹੜੇ ਕੀ ਕੀ ਵਰਕ ਕਰਦੇ ਹੈਗੇ, ਉਹਦੇ ਬਾਰੇ ਗੱਲਬਾਤ ਕਰਦੇ ਆ ਬਾਈ ਨਾਲ। ਹਾਂਜੀ ਬਾਈ ਜੀ।
ਫਸਟ ਆਫ ਆਲ ਤਾਂ ਵੀਰੇ ਆਪਾਂ ਜਿਵੇਂ ਇਹਦੇ ਵਿੱਚ ਇੰਸਟਾਲ ਕੀਤਾ, ਠੀਕ ਹੈ ਜੀ, ਇੱਥੋਂ ਆਪਾਂ ਨੂੰ ਪਤਾ ਲੱਗ ਜਾਊਗਾ।
ਜੀ।
ਜੇ ਇਹ ਲਾਲ ਰੰਗ ਦਾ, ਇਹਦਾ ਮਤਲਬ ਕਿ ਮੋਟਰਸਾਈਕਲ ਬੰਦ ਆ।
ਜੀ।
ਜੇ ਤੁਸੀਂ ਚਾਬੀ ਔਨ ਕਰੋਗੇ, ਠੀਕ ਹੈ ਜੀ, ਆਹ ਵੇਖੋ ਚਾਬੀ ਔਨ ਹੋ ਗਈ, ਹੋਰਨ ਵੱਜ ਰਿਹਾ।
ਜੀ। ਜੀ।
ਠੀਕ ਹੈ ਜੀ, ਇਹ ਪੀਲਾ ਹੋ ਜਾਊਗਾ।
ਓਕੇ।
ਹਾਂਜੀ, ਹੁਣ ਤੁਸੀਂ ਇਹਨੂੰ ਕਿੱਕ ਮਾਰੋ।
ਲਓ ਜੀ, ਹੁਣ ਆਪਾਂ ਕਿੱਕ ਮਾਰਦੇ ਹਾਂ ਤੇ ਹਾਂਜੀ,
ਆਹ ਸਟਾਰਟ ਹੋ ਗਿਆ, ਪੀਲੇ ਹੋਣ ਤੋਂ ਬਾਅਦ ਇਹ ਸਟਾਰਟ ਹੋ ਗਿਆ।
ਆਹ ਦੇਖੋ ਜੀ।
ਹੁਣ ਜੇ ਆਪਾਂ ਇਹਨੂੰ ਚਲਾਵਾਂਗੇ।
ਹਾਂਜੀ, ਮੈਂ ਚਲਾਵਾਂ ਮਾੜਾ ਜਿਹਾ?
ਹਾਂਜੀ, ਤੁਸੀਂ ਗੇੜਾ ਕੱਢੋ।
ਤੁਸੀਂ ਮੋਬਾਈਲ ਤੇ ਦਿਖਾਓ ਤੇ ਮੈਂ ਇਹਨੂੰ ਚਲਾਉਣਾਗਾ।
ਬਿਲਕੁਲ ਬਿਲਕੁਲ, ਤੁਸੀਂ ਗੇੜਾ ਕੱਢੋ, ਇਹ ਹਰਾ ਹੋ ਜਾਊਗਾ।
ਜੀ ਜੀ, ਦੇਖੋ ਹੁਣ ਆਪਾਂ ਇਹਨੂੰ ਚਲਾ ਰਹੇ ਹਾਂ।
ਚਲਾ ਗਿਆ ਬਾਈ,
ਇਹਦੇ ਵਿੱਚ ਜਿੰਨੀ ਸਪੀਡ ਵਗੈਰਾ।
ਆਹ ਹਰਾ ਹੋ ਗਿਆ। ਸਪੀਡ 17 ਕਿਲੋਮੀਟਰ ਦੀ ਸਪੀਡ ਤੇ ਮੋਟਰਸਾਈਕਲ ਚੱਲਦਾ ਪਿਆ ਜੀ। ਸਪੀਡ ਆ ਗਈ। ਉਧਰੋਂ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਬਾਈ ਆ ਰਿਹਾ ਤੇ ਸਾਰਾ ਕੁਝ ਇੱਥੇ ਮੇਰੇ ਕੋਲ ਆ ਗਿਆ ਕਿ 17 ਕਿਲੋਮੀਟਰ ਦੀ ਸਪੀਡ ਤੇ ਤੁਸੀਂ ਮੋਟਰਸਾਈਕਲ ਚਲਾ ਕੇ ਲੈ ਕੇ ਆਏ ਹੋ ਮੇਰੇ ਕੋਲ।
ਓਕੇ, ਠੀਕ ਹੈ ਜੀ, ਮੋਬਾਈਲ ਤੇ ਪਤਾ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਹੁਣ ਜਦੋਂ ਮੈਂ ਇਹਨੂੰ ਇੱਥੋਂ ਬੰਦ ਕਰਤਾ, ਇੱਕ ਵਾਰ ਬੰਦ ਕਰ ਲਿਆ ਮੰਨ, ਤੁਹਾਡੇ ਹੱਥ ਦੇ ਵਿੱਚ ਕੰਟਰੋਲ ਹੈ, ਮੰਨੋ ਵੀ ਇਹ ਕੋਈ ਚੋਰੀ ਕਰਕੇ ਲੈ ਗਿਆ ਮੰਨ, ਹਨਾ, ਤੇ ਹੁਣ ਉਹਨੇ ਬੰਦ ਕਰ ਲਿਆ ਇੱਕ ਵਾਰ, ਤੇ ਦੁਬਾਰਾ ਜਦੋਂ ਸਟਾਰਟ ਕਰੂਗਾ ਹੋਊਗਾ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਇੱਧਰੋਂ ਮੈਂ ਫੋਨ ਤੋਂ ਆਪਦੇ ਲੌਕ ਲਾ ਦੂੰਗਾ।
ਹੂੰ
ਆਹ ਲਓ, ਮੈਂ ਲੌਕ ਲਾ ਤਾ।
ਹੂੰ ਹੁਣ ਮੈਂ ਜੇ ਕਿੱਕ ਮਾਰੂੰਗਾ ਸਟਾਰਟ ਨਹੀਂ ਹੋਊਗਾ। ਲਓ ਜੀ, ਮਾਰਾਂਗੇ ਇੱਕ।
ਇੱਕ ਮਿੰਟ, ਆ ਪੂਰਾ ਪਹਿਲਾਂ ਅਪਡੇਟ ਹੋ ਜਾਵੇ। ਫਸਟ ਆਫ ਆਲ ਤਾਂ ਆਪਾਂ ਇਹ ਮੈਂ ਸ਼ੋਰ ਕਰਨਾ ਕਿ ਆਪਣੇ ਕੋਲ ਇੰਟਰਨੈਟ ਕਨੈਕਸ਼ਨ ਬਹੁਤ ਵਧੀਆ ਹੈਗਾ।
Okay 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 okay.
ਹਾਂਜੀ, ਹੁਣ ਲੌਕ ਹੋ ਗਿਆ ਜੀ, ਲੌਕ ਹੋ ਗਿਆ, ਜਿਵੇਂ ਕਿ ਸਾਰੇ ਵੇਖ ਸਕਦੇ ਜੇ। ਡਿਵਾਈਸਿਸ ਲੌਕਡ ਆ ਗਿਆ।
ਜੀ
ਚਲੋ ਜੀ,
ਦੇਖੋ ਵੀ ਹੁਣ ਜਿੰਨੀਆਂ ਮਰਜ਼ੀ ਕਿੱਕਾਂ ਮਾਰੀ ਚੱਲੋ, ਇਹ ਸਟਾਰਟ ਨਹੀਂ ਹੁੰਦਾ। ਚਾਬੀ ਆਉਣ ਹੈ, ਮੈਂ ਤੁਹਾਨੂੰ ਦੁਬਾਰਾ ਵੀ ਦਿਖਾ ਦਿੰਦਾ। ਦੇਖੋ ਇਹ ਸਟਾਰਟ ਨਹੀਂ ਹੋਊਗਾ, ਪਰ ਜਦੋਂ ਬਾਈ ਦੁਬਾਰਾ ਉਧਰੋਂ ਲੌਕ ਨੂੰ ਔਨ ਕਰ ਦੂਗਾ, ਵੀਰੇ ਕਰਿਓ ਇੱਕ ਵਾਰ, ਆਹ ਦੇਖੋ ਜੀ।
ਆ ਲਓ ਜੀ, ਆਹ ਵੇਖੋ ਸਾਰੇ ਜਾਣੇ, ਇੱਥੇ ਲੌਕ ਹੈ ਜੀ, ਇਹਨੂੰ ਮੈਂ ਅਨਲੌਕ ਕਰੂੰਗਾ।
ਜੀ ਅਨਲੌਕ ਹੋ ਗਿਆ ਵੀਰੇ, ਤੇ ਹੁਣ ਮੈਂ ਕਿੱਕ ਮਾਰਦਾ ਦੁਬਾਰਾ, ਮੋਟਰਸਾਈਕਲ ਸਟਾਰਟ ਹੈ।
ਅਨਲੌਕ ਹੋ ਗਿਆ ਜੀ। ਹੁਣ ਮਾਰੋ ਕੇ।
ਇਹਦੇ ਵਿੱਚ ਫੀਚਰ ਨੇਗੇ, ਇੱਕ ਮੈਂ ਕਹੂੰਗਾ ਵੀ ਛੋਟਾ ਜਿਹਾ, ਹਨਾ, ਛੋਟਾ ਜਿਹਾ ਬਾਈ ਨੇ ਸਿਸਟਮ ਲੱਗਿਆ ਹੈਗਾ ਵੀ ਕਿਤੇ ਵੀ ਲਾ ਸਕਦੇ ਆਪਾਂ। ਦੇਖੋ ਛੋਟਾ ਸਿਸਟਮ ਹੈਗਾ, ਇਹਦਾ ਪਤਾ ਵੀ ਨਹੀਂ ਲੱਗਣਾ ਵੀ ਗੱਡੀ ਦੇ ਵਿੱਚ ਜਾਂ ਟਰੈਕਟਰ ਤੇ ਜਾਂ ਮੋਟਰਸਾਈਕਲ ਤੇ ਕਿੱਥੇ ਲੱਗਿਆ ਹੈਗਾ। ਪਰ ਇਹਦੇ ਵਿੱਚ ਫੀਚਰ ਇੰਨੇ ਕੁ ਨੇ ਵੀ ਤੁਸੀਂ ਦੇਖ ਕੇ ਹੈਰਾਨ ਹੀ ਰਹਿ ਜਾਓਗੇ। ਲਓ ਜੀ, ਹੁਣ ਆਪਾਂ ਦਿਖਾਉਣਾ ਤੁਹਾਨੂੰ ਲੈਬ ਤੇ। ਲੈ ਵੀਰੇ ਆਨ ਕਰਾਂ ਇਹਨੂੰ ਮੈਂ?
ਹਾਂਜੀ, ਕਰੋ ਵੀਰੇ ਹੁਣ।
ਲਓ ਜੀ, ਆ ਗਿਆ ਨੋਟੀਫਿਕੇਸ਼ਨ।
ਆ ਗਿਆ ਜੀ ਨੋਟੀਫਿਕੇਸ਼ਨ ਆ ਗਿਆ।
ਲਓ ਜੀ, ਨੋਟੀਫਿਕੇਸ਼ਨ ਆ ਗਿਆ। ਤੇ ਜਦੋਂ ਇਧਰੋਂ ਕਿੱਕ ਵੱਜ ਗਈ ਤੇ ਨਾਲ ਦੀ ਨਾਲ ਜਿਹੜਾ ਅਲਾਰਮ ਆਗਾ ਉਹ ਵੱਜੂਗਾ। ਦੇਖੋ ਜੀ, ਇਹਦੇ ਪਤਾ ਲੱਗ ਗਿਆ ਵੀ ਬੰਦਾ ਤੁਹਾਡਾ ਜਿਹੜਾ ਹੋਰ ਗੈਰ ਚਲਾਉਣ ਲੱਗ ਗਿਆ ਮੋਟਰਸਾਈਕਲ। ਰਿੰਗਦਾ ਨਾ ਪੂਰਾ, ਆਵਾਜ਼ ਆਉਂਦੀ ਹੈਗੀ, ਮੈਂ ਕਹਿੰਦਾ ਵੀ ਬੰਦਾ ਜੇ ਕੋਈ ਸਾਈਡ ਤੇ ਸੁੱਤਾ ਪਿਆ ਉਹਨੂੰ ਵੀ ਉਠਾ ਦੂ, ਹੈਨਾ?
ਬਿਲਕੁਲ ਜੀ, ਬਿਲਕੁਲ।
ਲੈ ਵੀ ਆਹ ਸਿਸਟਮ ਨੇ ਇਹਦੇ ਵਿੱਚ, ਮੋਟਰਸਾਈਕਲ ਦੇ ਵਿੱਚ ਹੈਗਾ ਐਡਾ ਕੀ ਪੁਰਜਾ ਇਹ, ਪਰ ਗੱਡੀ ਦੇ ਵਿੱਚ ਹੋਰ ਵੀ ਮਤਲਬ ਜ਼ਿਆਦਾ ਫੀਚਰ ਮਿਲ ਜਾਣਗੇ, ਹਨਾ? ਥੋੜਾ ਜਿਹਾ ਦਿਓ ਜਾਣਕਾਰੀ ਬਾਈ, ਕੀ ਕੀ ਹੋਰ ਅਪਡੇਟ ਹੋ ਜੂ ਇਹਦੇ ਵਿੱਚ।
ਬਿਲਕੁਲ ਬਿਲਕੁਲ। ਹੋਰ ਵੀ ਵੀਰੇ ਇਹਦੇ ਵਿੱਚ ਬਹੁਤ ਜ਼ਿਆਦਾ ਅਪਡੇਸ਼ਨਸ ਆਪਾਂ ਕੀਤੀਆਂ ਨੇ।
ਜੀ
ਜਿਵੇਂ ਤਾਂ ਮੰਨ ਲਓ ਗੱਡੀ ਦੇ ਆਪਣੇ ਸ਼ੀਸ਼ੇ ਇੰਨੇ ਇੰਨੇ ਖੁੱਲ੍ਹੇ ਰਹਿ ਗਏ, ਗਰਮੀਆਂ ਦੇ ਵਿੱਚ ਆਪਾਂ ਨੂੰ ਆਦਤ ਆ ਚੱਲ ਹਵਾ ਕ੍ਰੋਸ ਹੋ ਜੂਗੀ ਹੈ ਨਾ, ਗੱਡੀ 'ਚ ਗੈਸ ਨਹੀਂ ਬਣਦੀ ਗੀ, ਇੰਨੇ ਇੰਨੇ ਸ਼ੀਸ਼ੇ ਖੁੱਲ੍ਹੇ ਰਹਿ ਗਏ ਅਤੇ ਫੋਨ ਤੋਂ ਤੁਸੀਂ ਆਪਦੇ ਗੱਡੀ ਲੋਕ ਕਰਕੇ ਚਲੇ ਗਏ ਅੰਦਰ, ਫੋਨ 'ਤੇ ਨਾਲ ਹੀ ਨੋਟੀਫਿਕੇਸ਼ਨ ਆਏ ਨਾ ਤੁਹਾਡੀ ਗੱਡੀ ਦਾ ਆਹ ਜਿਹੜਾ ਸ਼ੀਸ਼ਾ ਖੁੱਲ੍ਹਾ ਰਹਿ ਗਿਆ, ਜਾ ਕੇ ਬੰਦ ਕਰੋ ਪਹਿਲਾਂ।
ਜੀ ਜੀ ਜੀ। ਖੁੱਲ੍ਹਾ ਹੈਗਾ, ਹਾਂਜੀ ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਟਾਇਰਾਂ ਦੇ ਵਿੱਚ ਜੇ ਹਵਾ ਘੱਟ ਹੈ, ਉਹ ਵੀ ਤੁਹਾਡੇ ਫੋਨ 'ਤੇ ਨੋਟੀਫਿਕੇਸ਼ਨ ਆ ਜਾਊਗਾ ਕਿ ਤੁਹਾਡੇ ਟਾਇਰਾਂ ਦੇ ਵਿੱਚ ਹਵਾ ਘੱਟ ਹੈ।
ਹਾਂ, ਓਕੇ, ਠੀਕ ਹੈ, ਓਕੇ,
ਫਿਊਲ ਮੋਨੀਟਰਿੰਗ, ਕਿ ਗੱਡੀ ਦਾ ਕਿਤੇ ਤੇਲ ਲੀਕ ਤਾਂ ਨਹੀਂ ਹੁੰਦਾ, ਕਿਤੇ ਗੱਡੀ ਦਾ ਤੇਲ ਚੋਰੀ ਤਾਂ ਨਹੀਂ ਹੋ ਰਿਹਾ, ਉਹ ਵੀ ਸਾਰਾ ਕੁਛ ਆ ਜਾਊਗਾ।
ਅੱਛਾ,
ਅੱਜ ਦੇ ਦਿਨ ਵਿੱਚ ਤੁਹਾਡੀ ਕਿੰਨੀ ਗੱਡੀ ਚੱਲ ਗਈ, ਕਿੰਨਾ ਇਹਨੇ ਤੇਲ ਪੀ ਲਿਆ ਹੁਣ ਤੱਕ, ਪੰਜਾਬੀ 'ਚ ਕਹਿ ਦਈਏ ਕਿ ਕਿੰਨਾ ਤੇਲ ਪੀ ਲਿਆ, ਉਹ ਵੀ ਸਾਰਾ ਕੁਛ ਇਹਦੇ ਵਿੱਚ ਆ ਜਾਊਗਾ।
ਜੀ ਜੀ ਜੀ
ਫਿਰ ਜਦੋਂ ਆਪਾਂ ਲਾਵਾਂਗੇ ਹੈ ਨਾ, ਅੱਜ ਤੋਂ 6 ਮਹੀਨੇ ਪਹਿਲਾਂ ਮੰਨ ਲਓ ਜੇ ਆਪਾਂ ਲਾਇਆ ਇਹ ਡਿਵਾਈਸ, 6 ਮਹੀਨਿਆਂ ਦੀ ਹਿਸਟਰੀ ਆ ਜਾਊਗੀ ਕਿ ਇਸ ਦਿਨ ਗੱਡੀ ਇੱਥੇ ਗਈ ਸੀ, ਇੱਥੇ ਰੁਕੀ ਸੀ, ਇੱਥੇ ਚੱਲਦੀ ਪਈ ਸੀ, ਇੱਥੇ ਇੰਨਾ ਟਾਈਮ ਖੜ੍ਹੀ ਸੀਗੀ।
ਜੀ, ਹੂੰ ਹੂੰ
ਕਿ ਜਿਵੇਂ ਆਪਣੇ ਕਈ ਵੀਰਾਂ ਦੇ ਟਰੱਕ ਟਰੁੱਕ ਚੱਲਦੇ ਆ, ਡਰਾਈਵਰ ਕਹਿ ਦਿੰਦੇ ਆ ਕਿ ਬਈ ਅਸੀਂ ਇੱਥੇ ਖੜ੍ਹੇ ਰਹੇ, ਅਸੀਂ ਪੁਲਿਸ ਵਾਲਿਆਂ ਨੂੰ ਜੋ ਵੀ ਕੀਤਾ ਹੈ ਨਾ, ਰੋਟੀ ਖਾਧੀ, ਸਾਡਾ 2 ਘੰਟੇ ਇੱਥੇ ਲੱਗ ਗਏ।
ਹਾਂ ਹਾਂਜੀ ਜੀ ਜੀ ਜੀ,
ਆਪਾਂ ਫੋਨ ਤੋਂ ਵੇਖ ਸਕਦੇ ਹਾਂ ਕਿ ਸੱਚੀ ਉਹ ਬੰਦਾ ਉੱਥੇ ਖੜ੍ਹਾ ਹੋਇਆ ਸੀ।
ਵੀ ਇੰਨਾ ਟਾਈਮ ਰੁਕਿਆ ਕਿ ਨਹੀਂ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਇਹਦੇ ਵਿੱਚ ਇੰਨਾ ਕੁਛ ਹੈਗਾ। ਤੇ ਹੋਰ
ਹੋਰ ਵੀਰੇ ਬਾਕੀ ਆਪਾਂ ਜਿਵੇਂ ਜਿਵੇਂ ਟੈਕਨੋਲੋਜੀ ਦੇ ਨਾਲ ਅਪਡੇਟ ਕਰੀ ਜਾਵਾਂਗੇ, ਜਿਵੇਂ ਜਿਵੇਂ ਕੋਈ ਚਾਹੂਗਾ ਕਿ ਆਹ ਚੀਜ਼ ਸਾਨੂੰ ਚਾਹੀਦੀ ਆ, ਉਹ ਉਵੇਂ ਉਵੇਂ ਅਸੀਂ ਪਾਈ ਜਾਵਾਂਗੇ।
ਜੀ, ਇਹਦੇ ਵਿੱਚ ਸਾਰਾ ਕੁਛ ਐਡ ਹੋ ਜਾਊਗਾ ਜਿੰਨਾ ਕੁਛ ਕਰਵਾਉਣਾ ਗਾ।
ਹਾਂਜੀ ਹਾਂਜੀ, ਸਾਰਾ ਕੁਛ ਹੋ ਜਾਊਗਾ, ਸਾਰਾ ਕੁਛ ਹੋ ਜਾਊਗਾ।
ਹੁਣ ਜੇ ਕਿਸੇ ਨੇ ਲਵਾਉਣਾ ਗਾ, ਇਹਦਾ ਕੀ ਖਰਚਾ ਰਹੂਗਾ?
ਹਾਂਜੀ ਹਾਂਜੀ। ਖਰਚਾ ਵੀਰੇ ਫਸਟ ਆਫ ਆਲ ਤਾਂ ਆਪਾਂ ਇਹਦਾ ਰੱਖਣ ਲੱਗੇ ਹਾਂ ਪ੍ਰੀ ਬੁੱਕ, ਕਿ ਅਸੀਂ ਸੋਚਿਆ ਕਿ 1 ਅਪ੍ਰੈਲ ਨੂੰ ਆਪਾਂ ਲਾਂਚ ਕਰ ਦੇਣਾ ਇਹ ਡਿਵਾਈਸ, ਅਤੇ ਜਿੰਨਾ ਜਿੰਨਾ ਵੀ ਵੀਰ ਭਰਾ ਇੰਟਰਸਟਿਡ ਹੈਗੇ ਆ ਉਹ ਸਾਨੂੰ ਕੰਟੈਕਟ ਕਰਨ।
ਓਕੇ ਜੀ ਜੀ
ਅਸੀਂ ਪ੍ਰੀ ਬੁਕਿੰਗ ਸ਼ੁਰੂ ਕਰਨ ਲੱਗੇ ਹਾਂ। ਉਹਦੇ ਵਿੱਚ ਕੀ ਹੋਊਗਾ, ਤੁਹਾਡੇ ਡਿਵਾਈਸ ਦਾ ਬਸ ਥੋੜ੍ਹਾ ਜਿਹਾ ਅਸੀਂ ਖਰਚਾ ਲਵਾਂਗੇ, 2 ਸਾਲ ਤੁਹਾਨੂੰ ਡਿਵਾਈਸ ਫ੍ਰੀ ਦਿੱਤਾ ਜਾਏਗਾ।
ਜੀ ਜੀ ਜੀ
ਜੇ ਉਹਦੇ ਵਿੱਚ ਤੁਹਾਨੂੰ ਲਾਈਫ ਟਾਈਮ ਦੀ ਕੋਈ ਪ੍ਰੋਬਲਮ ਆਊਗੀ, ਖਰਾਬ ਹੋ ਗਿਆ ਜਾਂ ਚੱਲਦਾ ਨਹੀਂ ਪਿਆ ਸਹੀ, ਅਸੀਂ ਤੁਹਾਨੂੰ ਰਿਪਲੇਸ ਕਰਕੇ ਦੇਵਾਂਗੇ, ਠੀਕ ਕਰਕੇ ਨਹੀਂ ਦੇਵਾਂਗੇ, ਅਸੀਂ ਨਵਾਂ ਡਿਵਾਈਸ ਪਾ ਕੇ ਦੇਵਾਂਗੇ।
ਜੀ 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 ਬਿਲਕੁਲ।
ਹਾਂਜੀ।
ਤੇ ਬਾਕੀ ਸੰਪਰਕ ਨੰਬਰ ਜੇ ਕਿਸੇ ਨੇ ਸੰਪਰਕ ਕਰਨਾ ਜੀ।
ਸੰਪਰਕ ਨੰਬਰ ਵੀਰੇ ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰ ਸਕਦੇ ਹੋ, ਡਿਫੈਂਡ ਟਰੇਸ ਨਾਮ ਤੋਂ ਸਾਡਾ ਇੰਸਟਾਗ੍ਰਾਮ ਪੇਜ ਹੈਗਾ। ਵੀਰੇ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਸਾਡਾ ਪਲੀਜ਼ ਮੈਂਸ਼ਨ ਕਰ ਦੇਣ।
ਜੀ ਜ਼ਰੂਰ ਵੀਰੇ ਜ਼ਰੂਰ।
ਬਾਕੀ ਜੇ ਕਿਸੇ ਨੇ ਈਮੇਲ ਵੀ ਕਰਨੀ ਹੈ, ਉਹਦੇ 'ਤੇ ਸਾਰੀ ਡਿਟੇਲਸ ਦਿੱਤੀਆਂ ਹੋਈਆਂ, ਤੁਸੀਂ ਸਾਨੂੰ ਜਦੋਂ ਮਰਜ਼ੀ ਉਹਦੇ 'ਤੇ ਕੰਟੈਕਟ ਕਰ ਸਕਦੇ ਹੋ।
ਓਕੇ, ਇੱਕ ਜਾਂਦੇ ਜਾਂਦੇ ਹੋਰ ਵੀ ਦੱਸੋ, ਜਿਵੇਂ ਹੁਣ ਇਹ ਇੱਕ ਫੋਨ ਦੇ ਵਿੱਚ ਇੱਕ ਇੱਕ ਥਾਂ ਵੀ ਚੱਲਣਾ ਕਿ ਹੋਰ ਫੋਨਾਂ ਦੇ ਵਿੱਚ ਅਲੱਗ-ਅਲੱਗ ਸਾਰੇ ਕਿਤੇ ਚੱਲ ਪਊਗਾ?
ਹਾਂਜੀ। ਇਹ ਵੀਰੇ ਮਲਟੀਪਲ ਐਪ ਹੁੰਦੀਆਂ ਨੇ। ਐਪ ਤੁਸੀਂ ਬਸ ਆਪਦੇ ਫੋਨ 'ਤੇ ਇੰਸਟਾਲ ਕਰਨੀ ਆ, ਲੌਗਇਨ ID password ਪਾਉਣਾ ਆ। ਭਾਵੇਂ ਤੁਸੀਂ 100 ਫੋਨ ਦੇ ਵਿੱਚ ਪਾ ਲਓ, ਭਾਵੇਂ ਤੁਸੀਂ 50 ਫੋਨਾਂ 'ਚ ਪਾ ਲਓ, ਭਾਵੇਂ ਇੱਕ ਫੋਨ 'ਚ ਰਹਿਣ ਦਿਓ।
ਕਹਿਣ ਦਾ ਭਾਵ ਇਹ ਹੈ, ਜਿਵੇਂ ਸਕੂਲ ਦੀਆਂ ਬੱਸਾਂ ਲਾ ਲਓ, ਉਹਦੇ ਵਿੱਚ ਇਹ ਡਰਾਈਵ ਲੱਗਦੀ ਹੈ ਹਨਾ, ਤਾਂ ਜਿਵੇਂ ਜਿੰਨੇ ਬੱਚੇ ਨੇਗੇ ਉਹਨਾਂ ਦੇ ਮਾਪਿਆਂ ਕੋਲ ਮੰਨ ਵੀ ਇਹ ਐਪ ਹੈ ਜਿਹੜੀ ਇੰਸਟਾਲ ਹੋ ਜੂਗੀ, ਠੀਕ ਹੈ ਜੀ, ਉਹ ਘਰੇ ਬੈਠੇ ਦੇਖ ਸਕਦੇ ਨੇ ਵੀ ਇੱਥੇ ਗੱਡੀ ਆ ਗਈ ਭਾਈ, ਇੱਥੇ ਖੜ ਗਈ, ਇੰਨੇ ਕੁ ਟਾਈਮ ਨੂੰ ਆਪਣਾ ਬੱਚਾ ਆ ਜਾਊਗਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਸਹੂਲਤਾਂ ਕਹਿ ਸਕਦੇ ਹਾਂ ਆਪਾਂ ਬਹੁਤ ਹੁਣ ਦੇ ਟਾਈਮ ਦੀਆਂ ਇੱਕ ਵਧੀਆ ਅਪਡੇਟ ਆਈ ਹੈਗੀ। ਸੋ ਬਾਈ ਨਾਲ ਸੰਪਰਕ ਜ਼ਰੂਰ ਕਰਿਓ ਤੇ ਵੀਡੀਓ ਜੇ ਵਧੀਆ ਲੱਗੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਹੋਰ ਵੀ ਇੱਕ ਨਵੀਂ ਤਕਨੀਕ ਲੈ ਕੇ ਆਵਾਂਗੇ। ਹਾਂਜੀ।
ਕਈ ਵੀਰ ਹੁੰਦੇ ਨੇ ਕਿ ਚਲੋ ਆਪਦੀ ਗੱਡੀ ਦੇ ਲੋਕੇਸ਼ਨ ਟਰੈਕ ਕਰਨ ਲਈ ਵਿੱਚ ਡਿਵਾਈਸ ਪਾ ਦਿੰਦੇ ਨੇ, ਜਿਵੇਂ ਏਅਰ ਟੈਗ ਪਾਤਾ, ਕੋਈ ਹੋਰ GPS device ਵਿੱਚ ਲਾ ਦਿੱਤਾ, ਹਨਾ। ਉਹਦੇ ਨਾਲ ਕੀ ਹੁੰਦਾ ਵੀਰੇ, ਤੁਹਾਨੂੰ ਇੱਕ ਜਸਟ ਲੋਕੇਸ਼ਨ ਮਿਲੇਗੀ ਕਿ ਤੁਹਾਡੀ ਗੱਡੀ ਕਿੱਥੇ ਖੜੀ ਹੋਈ ਹੈ।
ਜੀ ਜੀ।
ਤੁਹਾਨੂੰ ਉਹਨੇ ਇਹ ਨਹੀਂ ਦੱਸਣਾ ਕਿ ਗੱਡੀ ਕਿੰਨੀ ਕਿਲੋਮੀਟਰ ਦੀ ਸਪੀਡ 'ਤੇ ਚੱਲਦੀ ਪਈ ਹੈ, ਕਿ ਕਿੱਥੇ ਕਿੱਥੇ ਰੁਕੀ ਹੈ।
ਹੂੰ ਹੂੰ
ਜੇ ਸਪੋਜ਼ ਤੁਹਾਡੀ ਗੱਡੀ ਚੋਰੀ ਹੋ ਗਈ ਤਾਂ ਤੁਸੀਂ ਆਪਦੇ ਫੋਨ ਤੋਂ ਬੰਦ ਨਹੀਂ ਕਰ ਸਕਦੇ ਉਹਦੇ ਨਾਲ।
ਜੀ।
ਬਟ ਇਹਦੇ ਵਿੱਚ ਆਪਾਂ ਸਪੈਸ਼ਲੀ ਇਹ ਫੀਚਰ ਪਾਇਆ ਕਿ ਤੁਹਾਡੀ ਜੇ ਗੱਡੀ ਚੋਰੀ ਹੋ ਵੀ ਗਈ ਹੈ ਤੇ ਭਾਵੇਂ ਤੁਸੀਂ ਗੱਡੀ ਦੇ ਵਿੱਚ ਚਾਬੀ ਲਾ ਕੇ ਤੁਰ ਆਓ, ਜਿੱਥੇ ਮਰਜ਼ੀ ਚੱਲ ਜਾਓ, ਤੁਹਾਡੀ ਆਪਦੇ ਫੋਨ ਤੋਂ ਹੀ ਤੁਹਾਡੀ ਗੱਡੀ ਬੰਦ ਹੋ ਜਾਊਗੀ।
ਹੂੰ ਫੋਨ ਤੋਂ ਗੱਡੀ ਬੰਦ ਹੋ ਜੂਗੀ, ਫੋਨ ਤੋਂ ਹੀ ਲੌਕ ਹੋ ਜੂਗੀ।
ਫੋਨ ਤੋਂ ਹੀ ਗੱਡੀ ਬੰਦ ਹੋ ਜਾਊਗੀ।
ਐ ਨਹੀਂ ਹੈਗਾ ਵੀ ਚੋਰ ਭਾਈ ਆਪਣਾ ਪਿੰਡ ਟੱਪ ਜੂ ਲੈ ਕੇ, ਉਹ ਕੰਮ ਨਹੀਂ ਹੈਗਾ।
ਨਾ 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 ਵੀਰੇ, ਤੁਸੀਂ ਮੋਟਰਸਾਈਕਲ ਮੇਰਾ ਲੈ ਜਾਓ, ਜਿੱਥੇ ਮਰਜ਼ੀ ਜਾ ਕੇ ਖੜਾ ਕਰ ਦਿਓ ਤੇ ਆਪਾਂ ਚੋਰ ਮਿੰਟਾਂ 'ਚ ਲੱਭ ਲਾਂਗੇ।
ਜੀ। ਹੂੰ ਹੂੰ ਪ੍ਰੋਪਰ ਲੋਕੇਸ਼ਨ ਆ ਰਹੀ ਹੈ ਇਹਨਾਂ ਦੇ ਉੱਪਰ ਵੀ ਇੱਥੇ ਖੜਾ ਭਾਈ, ਹਨਾ, ਤੇ ਫੋਨ ਦੇ ਵਿੱਚ ਹੀ ਸਾਰਾ ਕੰਟਰੋਲ ਹੈਗਾ।
ਹਾਂਜੀ, ਬਿਲਕੁਲ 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 ਬਿਲਕੁਲ।
ਇੱਕ ਬਹੁਤ ਘੈਂਟ ਹੁਣ ਦੇ ਟਾਈਮ ਦੀ ਵੱਡੀ ਅਪਡੇਟ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।